ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਪੰਜ ਪਿਆਲੇ ਪੰਜ ਪੀਰ ਛਟਨ ਪੀਰ ਬੈਠਾ ਗੁਰਪਾਰੀ अर्जिन ਕਾਇਆ ਪਲਟ ਕੇ ਮੂਰਤ ਹਰ ਗੋਪਿੰਦ ਸواری ਪੰਜ ਪਿਆਲੇ ਪੰਜ ਪੀਰ ਛਟਨ ਪੀਰ ਬੈਠਾ ਗੁਰ ਭਾਜੀ ਬੈਠਾ ਗੁਰ ਭਾਜੀ ਅਰਜਨ ਕਾਇਆ ਪਲਟ ਕੇ ਵਾਹਿਗੁਰੂ ਮੁਰਦ ਹਦ ਗੋਬਿੰਦ ਸواری ਵਾਹਿਗੁਰੂ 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 ਐਸਾ ਸਤਗੁਰ ਸਾਨੂੰ ਮਿਲਿਆ ਐਸਾ ਸਤਗੁਰ ਸਾਨੂੰ ਮਿਲਿਆ ਮਾਲਕ ਧੁਰ ਦਰਗਾਹ ਦਾ ਮਾਲਕ ਧੁਰ ਦਰਗਾਹ ਦਾ ਸੇਵ ਕੰਮ ਕੇ ਕਰਿ ਆਪੇ ਕਰਦਾ ਫਿਰ ਸਾਨੂੰ ਫਿਕਰ ਹੈ ਕਾ ਦਾ مسک نور الائی چمکے مسک نور الائی چمکے تو میرا داد نور تو میرا داد نور رب مہربان صابر تو ہے ਰਬ ਮਿਹਰ ਦਾ ਸਾਗਰ ਤੂੰ ਹੈ ਤੂੰ ਸਰਬ ਕਲਾ ਪਰ ਤੂਰ ਤੇਰਾ ਕੀਤਾ ਜਤ ਨਹੀਂ ਮਨ ਜੋਗ ਕਿ ਤੋਈ ਮੈਂ ਨਿਰਦੁਨੀਆਰੀ ਕੋ ਗੁਨ ਨਹੀਂ ਅੱਪੇ ਤਰਸ ਪਈ ਤਰਸ ਪਿਆ ਮੈਂ ਰਹਿਮਤ ਹੋਈ ਸਤਗੁਰ ਸੱਜਣ ਮਿਲਿਆ ਤਰਸ ਪਿਆ ਮੈਂ ਰਹਿਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮੰਨਤੀ ਵੇ ਹਰਿਆ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਏ ਤਾਂ ਕੀ ਕੀਮਤ ਕਹੀ ਨ ਜਾਏ ਕੀਮਤ ਕਹੀ ਨ ਜਾਏ काकी कीमत कहीं न जाए काकी कीमत कहीं न जाए गुरु की बड़ाई गुरु पूरे की बड़ाई गुरु पूरे की बड़ाई गुरु पूरे की बड़ाई ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰੂ ਪੁਰੇ ਕੀ ਬਟਾਈ ਤਾਂ ਕੀ ਕੀਮਤ ਕਹੀ ਨਜਾਈ ਗੁਰੂ ਪੁਰੇ ਕੀ ਬਟਾਈ ਤਾਂ ਕੀ ਕੀਮਤ ਕਹੀ ਨਜਾਈ ਗੁਰੂ ਪੁਰੇ ਕੀ ਬਡਾਈ ਤਾਂ ਕੀ ਕੀਮਤ ਕਹੀ ਨਜਾਈ ਬਖੀ ਬਡਾਈ ਦਾ ਕੀਮਤ ਕਹੀ ਨਗਾਈ ਤਾਂ ਕੀ ਕੀਮਤ ਕਹੀ ਨਜਾਈ कीमत कई जाए गुरपुरे की बढ़ियाई गुरपुरे की गुरपुरे की बढ़े आई गुरपूरे की बढ़ियाए ਹੌਂ ਕੁਰਬਾਨ ਜਾਈਂ ਤੇਰੇ ਨਾਮੇ ਹੌਂ ਕੁਰਬਾਨ ਜਾਈਂ ਤੇਰੇ ਨਾਮੇ ਕੁਰਬਾਨ ਜਾਈਂ ਤੇਰੇ ਨਾਮੇ ਹੌਂ ਕੁਰਬਾਨ ਜਾਈਂ ਤੇਰੇ ਨਾਮੇ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਬਖਸ਼ ਲੈ ਮੇਰੇ ਪਿਆਰੇ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ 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 गुरपूरे की बढ़ आए पूरे की बढ़ आए पूरे की बढ़ आए पूरे की बढ़ तांग की कीमत कहीं न जाए कीमत कहीं न जाए कीमत कहीं न जाए तकी कीमत कहीं न जाए गुरपूरे की बढ़े ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਗੁਰਪੂਰੇ ਕੀ ਵਡਿਆਈ ਦੇ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਨਾਈ ਮੁਖ ਨਿੰਦਕ ਕੈ ਸ਼ਾਈ ਨਾਨਕ ਪ੍ਰਭ ਸਰਨਾਈ ਮੁਖ ਨਿੰਦਕ ਕੈ ਸ਼ਾਈ ਨਾਨਕ ਪ੍ਰਭ ਸਰਨਾਈ ਮੁਖ ਨਿੰਦਕ ਕੈ ਸ਼ਾਈ ਨਾਨਕ ਪ੍ਰਭ ਸਰਨਾਈ बुर पूरे की बढ़ियाँ ही की बढ़ियाँ ही की बढ़ियाँ ही की बढ़ियाँ ही ताकि कीमत कहीं न जाए ताकि कीमत कहीं न जाए बुर की बढ़ियाँ ही की बढ़ियाँ ही की बढ़ियाँ ही बुर

ਤਨ ਗੁਰੂ ਹਰਗੋਬਿੰਦ ਸਾਹਿਬ ਬੰਦੀ ਛੋੜ ਗੰਦੀ ਛੋੜ ਤਨ ਗੁਰੂ ਹਰਗੋਬਿੰਦ ਸਾਹਿਬ ਵੱਡੇ ਪਾਗ ਜagge ਕੁੱਪੀਆਂ ਸੰਤਨ ਦੇ ਪਿਆਰ ਬਲੀਆਂ ਸੰਤਾਨ ਅੰਮ੍ਰਿਤ ਵੇਲੇ ਤੋਂ ਪ੍ਰਭਾਤ ਫੇਰੀ ਵੀ ਸ਼ਾਮਲ ਕੇ ਤਨ ਗੁਰ ਨਾਨਕ ਦਾ ਜਸ ਕਰ ਰਹੇ ਹੋ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੱਜ ਦੇ ਇਸ ਪਿਆਰੇ ਇਸ ਬੰਦੀ ਛੋੜ ਦੇ ਸੁਣਨਾਰੇ ਹੋ ਇਸ ਬੰਦੀਸ਼ੁਰ ਦੇ ਦਿਨ ਦੀ ਸੰਗਤ ਨੂੰ ਲੱਖ ਲੱਖ ਵਧਾਈ ਨਾਲ ਦੀਵਾਲੀ ਦੀ ਲੱਖ ਲੱਖ ਵਧਾਈ ਸੱਚੇ ਪਾਤਸ਼ਾਹ ਕਿਰਪਾ ਕਰਨ ਅੰਲੀ ਬਨਵਾਜ ਸਭਨਾ ਦੇ ਸਿਰ ਤੇ ਮਿਹਰ ਤੇ ਹੱਥ ਰੱਖਣਾ ਸਭਨਾ ਨੂੰ ਸੱਚੀ ਪਾਤਸ਼ਾਹ ਨੰਬਰਾਂ ਦਾ ਪਿਆਰ ਬਖਸ਼ਿਸ਼ ਕਰਨ ਆਪਾਂ ਤਕਰੀਬਨ ਸਾਰਿਆਂ ਨੂੰ ਇਤਿਹਾਸ ਸਾਰਾ ਅਫ ਜਾਣਦੇ ਆ ਧੰਗੁਰੂ ਗੋਬਿੰਦ ਸਾਹਿਬ ਜੀ ਕਵਾਲੀਰ ਦੇ ਕਿਲੇ ਵਿੱਚ ਸਾਧ ਸੰਗਤ ਸੱਚੀ ਪਾਤਸ਼ਾਹ ਨੂੰ ਗਵਾਲੀਅਰ ਦੇ ਕਿਲੇ ਵਿੱਚ ਬਚਾਉਣ ਵਾਸਤੇ ਇਹ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ ਇਹਨਾਂ ਨੇ ਪੂਰਾ ਝੂਰ ਲਾਇਆ ਚੰਦੂ ਵਰਗਿਆ ਨੇ ਮਿਹਰਬਾਨ ਵਰਗਿਆ ਨੇ ਸਾਧ ਸੰਪ੍ਰੀਤੀ ਚੰਦਤ ਪੁੱਤਰ ਜਿਹੜਾ ਮਿਹਰਬਾਨ ਇਹ ਸਾਰੀ ਸਾਧ ਸੰਗਤ ਜੀ ਗੁਰੂ ਘਰ ਦੀ ਜਿਹੜੀ ਸਾਰੀ ਦਿੰਦਾ ਸੀ ਸੋ ਵੀ ਇੱਥੇ ਏਦਾਂ ਹੋ ਰਿਹਾ ਇੱਥੇ ਏਦਾਂ ਹੋ ਰਿਹਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜਾਂ ਤਿਆਰ ਕਰ ਲਈਆਂ ਸਿੰਘ ਤਿਆਰ ਕਰ ਸ਼ਸਤਰ ਧਾਰੀ ਹੋ ਗਏ ਤੇਰੇ ਰਾਜ ਨੂੰ ਹੁਣ ਸਾਧ ਸੰਗਤ ਤੇਰਾ ਰਾਜ ਜਾਊਗਾ ਜਹਾਂਗੀਰ ਨੂੰ ਇੰਨਾ ਕੋ ਡਰਾ ਦਿੱਤਾ ਇਹਨਾਂ ਨੇ ਸਾਧ ਸੰਗਤ ਦਿੱਤੀ ਜਹਾਂਗੀਰ ਨੇ ਗੁਰੂ ਸਾਹਿਬ ਜੀ ਨੂੰ ਜਦੋਂ ਆਪਦੇ ਕੋਲ ਸੱਦਿਆ ਤੇ ਸੰਗਤਾਂ ਜਾਣੀ ਸੀ ਦਿੰਦੀਆਂ ਫਿਰ ਸਾਧ ਸੰਗਤ ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਨਹੀਂ ਅਸੀਂ ਜਾਵਾਂਗੇ ਜਦੋਂ ਹਰਗੁਰੂ ਹਰਗੋਬਿੰਦ ਸਾਹਿਬ ਜੀ ਗਏ ਕਿਉਂਕਿ ਸੰਗਤਾਂ 'ਚ ਡਰ ਬੜਾ ਸੀ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇਵੇਂ ਹੀ ਸੱਦਿਆ ਸੀ ਤੇ ਇਹਨਾਂ ਨੇ ਸ਼ੀਧੀ ਦਾ ਕਾਰਨ ਬਣਾਤਾ ਕਿ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵੀ ਇਹ ਮਨਾ ਕਰਨ ਡਰ ਬਹੁਤ ਸੀ ਪਰ ਸਤਿਗੁਰੂ ਜੀ ਕਹਿੰਦੇ ਡਰਨ ਦੀ ਲੋੜ ਨਹੀਂ ਦੋ ਤਲਵਾਰਾਂ ਪਹਿਨ ਲੀਆਂ ਸਾਧ ਸੰਗਤ ਮੀਰੀ ਤੇ ਪੀਰੀ ਦੀਆਂ 300 ਸਿੰਘ ਘੋੜ ਸਵਾਰ ਸਤਿਗੁਰਾਂ ਜੀ ਦੇ ਨਾਲ ਗਿਆ ਜਦੋਂ ਐਡੀ ਉੱਚੀ ਸ਼ਾਨ ਵਿਖੀ ਤੋ ਤੇ ਸੰਗਤਾਂ ਬੇਅੰਤ ਇਕੱਠੀਆਂ ਹੋ ਗਈਆਂ ਤੇ ਜਿਹੜੇ ਸਾਸ ਸਿੰਘ ਜਹਾਂਗੀਰ ਦੇ ਵਜ਼ੀਰ ਸਨ ਨਾ ਉਹ ਡਰ ਕੇ ਵੇਖੇ ਇੱਕ ਸਤਗੁਰਾਂ ਜੀ ਦਾ ਸੋਹਣਾ ਜਰਵਾਨਾ ਸਰੀਰ 7 ਫੁੱਟ ਕੱਦ ਸਾਧ ਸੰਗਤ ਸਤਗੁਰੂ ਜੀ ਬੜੇ ਸਰੀਰ ਦੇ ਬੜੇ ਤਗੜੇ ਸਨ ਸੂਰਮੇ ਸਨ ਸਾਧ ਸੰਗਤ ਜਦੋਂ ਸਤਗੁਰਾਂ ਦਾ ਇਹ ਪ੍ਰਭਾਵ ਵੇਖਿਆ ਨਾਲ 300 ਸਿੰਘ ਸਾਸ ਸਿੰਘ ਗੁਰੂ ਦੇ ਸਿੰਘ ਤਿਆਰ ਬਰ ਤਿਆਰ ਇਹ ਵੇਖ ਕੇ ਸਾਸ ਸਿੰਘ ਜਿਹੜੇ ਵਜ਼ੀਰ ਐਲਕਰ ਉਹ ਡਰ ਗਏ ਕਹਿਣ ਲੱਗੇ ਰਾਜਾ ਇਹ ਤਾਂ ਮਰ ਮਿਟਨ ਵਾਸਤੇ ਆਈ ਇਹ ਹੁਣ ਉਹ ਗੱਲ ਕੋਈ ਨਹੀਂ ਇਹ ਤਾਂ ਗੁਰੂ ਦੇ ਸਿੰਘ ਨਾਲ ਤਿਆਰ ਤੇ ਗੁਰੂ ਸਾਹਿਬ ਇੰਨੇ ਤਕੜੇ ਨੇ ਕਿ ਆਪਣੀ ਫੌਜ ਵਿੱਚ ਐਡਾ ਜੋਧਾ ਨਹੀਂ ਕੋਈ ਹੋਣਾ। ਸਾਧ ਸੰਗਤ ਉਹ ਅਹਲਕਾਰਾਂ ਨੇ ਉਹ ਵਜ਼ੀਰਾ ਨੇ ਡਰਾਇਆ ਕਹਿੰਦੇ ਵੇਖੀ ਕਿਤੇ ਪੰਗਾ ਨਾ ਲੈ ਲਈ ਇੱਥੇ ਮਲੀਆ ਮੇਟ ਹੋ ਜਣੇ ਤੇ ਮਰ ਮਰ ਮੀਟਣ ਵਾਸਤੇ ਤਿਆਰ ਨੇ। ਤੇ ਤੂੰ ਸੰਧੀ ਕਰ ਇਹਨਾਂ ਨਾਲ ਅਮਧਰਦੀ ਜਿਤਾ ਤਾਂ ਆਪਾਂ ਅੰਦਰੋਂ ਅੰਦਰੀ ਸਾਰਾ ਕੁਝ ਕਰਾਂਗੇ ਤੇ ਗੁਰੂ ਸਾਹਿਬ ਇੱਥੇ ਖਤਮ ਕਰਾਂਗੇ। ਉਹਨਾਂ ਸਾਰਿਆਂ ਨੇ ਸਾਧ ਸੰਗਤ ਇਹ ਵਿਅੰਤਾ ਬਣਾਈਆਂ ਫਿਰ ਉਹ ਜਹਾਂਗੀਰ ਨੇ ਹਮਦਰਦੀ ਜਤਾਈ ਤੇ ਸਾਧ ਸੰਗਤ ਸਤਗੁਰੂ ਜੀ ਜਹਾਂਗੀਰ ਕੋਲੇ ਗਏ ਤੇ ਸਾਧ ਸੰਗਤ ਜਿਸ ਟਾਈਮ ਤੇ ਫਿਰ ਵਿਚਾਰਾ ਹੋਈਆ ਸਾਧ ਸੰਗਤ ਕਿੰਨਾ ਸਮਾਂ ਗੁਰੂ ਸਾਹਿਬ ਜੰਗ ਦੀ ਨਾਲ ਰਹੇ ਤੇ ਉਹ ਫਿਰ ਸਾਰੀਆਂ ਬਿਉਂਤਾ ਬਣਾਉਂਦੇ ਰਹੇ ਬਣਾਉਂਦੇ ਰਹੇ ਬਣਾਉਂਦੇ ਰਹੇ ਪਰ ਪੀਛ ਕੋਈ ਨਾ ਜਾਵੇ ਨਾ ਚੰਦੂ ਦੀ ਜਾਵੇ ਨਾ ਹੋਰ ਨਾਲ ਦੀ ਮਿਹਰਬਾਨ ਦੀ ਸਾਧ ਸੰਗਤ ਆਖਰ ਫਿਰ ਸਾਧ ਸੰਗਤ ਕੀ ਹੋਇਆ ਉਹਨਾਂ ਆਖਿਆ ਤੁਸੀਂ ਗੁਰੂ ਸਾਹਿਬ ਜੀ ਨੂੰ ਇਸ ਤਰ੍ਹਾਂ ਰੱਖੋ ਵੀ ਪਤਾ ਵੀ ਨਾ ਲੱਗੇ ਕੀ ਪਤਾ ਨ ਲੱਗੇ ਕਿਉਂ ਜਹਾਂਗੀਰ ਬਿਮਾਰ ਹੋ ਗਿਆ ਕਹਿੰਦੇ ਇੱਕ ਸਾਧ ਸੰਗਤ ਉਹਨਾਂ ਆਖਿਆ ਵੀ 60 ਸਤੀ ਲੱਗੀ ਆ ਇਹ ਇਹਦਾ ਪਾਪ ਕਰਨ ਵਾਸਤੇ ਕੋਈ ਮਹਾਂਪੁਰਖ ਹੋਵੇ ਤਕੜਾ ਮਹਾਂਪੁਰਖ ਹੋਵੇ ਤੇ ਉਹ ਤੇਰੇ ਗਵਾਲੀਏ ਦੇ ਕਿਲੇ 'ਚ ਨਾਮ ਜਪੇ ਤੇ ਤਾਂ ਤੇਰੀ 60 ਸਤੀ ਉਤਰ ਸਕਦੀ ਤੇ ਜਹਾਂਗੀਰ ਨੇ ਕਹਿੰਦੇ ਬੜੇ ਪਿਆਰ ਨਾਲ ਆਖਿਆ ਕਿ ਸਤਿਗੁਰੂ ਜੀ ਮੇਰੇ ਵਾਸਤੇ ਤੁਸੀਂ ਤਪ ਕਰੋ ਭਗਤੀ ਕਰੋ ਮੇਰੀ ਸਾੜ ਸਤੀ ਦੂਰ ਹੋ ਜਾਏ ਮੈਨੂੰ ਪੰਡਤ ਨੇ ਚੰਦੂ ਨੇ ਪੈਸੇ ਪੂਸੇ ਦੇ ਕੇ ਉਸ ਪੰਡਤ ਨੂੰ ਸਾਰਾ ਸਿਖਾ ਦਿੱਤਾ ਤੇ ਉਹਨੇ ਆ ਕੇ ਕਹਿ ਦਿੱਤਾ ਸਾਧ ਸੰਗਤ ਤੇ ਜਹਾਂਗੀਰ ਕਹਿੰਦਾ ਮੇਰੇ ਵਾਸਤੇ ਤੁਸੀਂ ਤਪ ਕਰੋ ਤੇ ਗਵਾਲੀਅਰ ਦੇ ਕਿਲੇ ਵਿੱਚ ਕਰੋ ਸਤਿਗੁਰੂ ਕਹਿੰਦੇ ਕੋਈ ਗੱਲ ਨਹੀਂ ਜਹਾਂਗੀਰ ਸਾੜ ਸਤੀ ਤੈਨੂੰ ਤਾਂ ਹੈ ਨਹੀਂ ਪਰ ਜਿਨੇ ਘਈ ਉਹਨੂੰ ਜ਼ਰੂਰ ਪਾਏਗੀ ਸਾਦ ਸੰਗਤ ਸੱਚੇ ਬਾਦਸ਼ਾਹ ਨੂੰ ਗਵਾਲੀਅ ਦੇ ਕਿਲੇ ਚ ਭੇਜ ਦਿੱਤਾ ਗਿਆ ਉੱਥੇ ਪਤਾ ਹੀ ਸੀ ਸਾਦ ਸੰਗਤ ਕੀ ਗੋਸ਼ ਕਰਦੇ ਸੀ ਜਿਹੜੇ ਰਾਜੇ ਸੀਗੇ ਉਹ ਕੈਦ ਕੀਤੇ ਸੀ ਵੱਡੇ ਵੱਡੇ ਰਾਜ ਜਿੰਨਾਂ ਤੋਂ ਜਹਾਂਗੀਰ ਨੂੰ ਡਰ ਸੀ ਤੋਂ ਪਕੜ ਕੇ ਕੈਦ ਕੀਤੇ ਹੋਏ ਸੀ ਤੇ ਸਾਦ ਸੰਗਤ ਉੱਥੇ ਪ੍ਰਸ਼ਾਦੇ ਵਿੱਚ ਵੀ ਜ਼ਹਿਰ ਪਾ ਕੇ ਖਵਾਈ ਜਾਂਦੀ ਸੀ ਉੱਥੇ ਜਿਹੜਾ ਖੂਹ ਸੀ ਪਾਣੀ ਚ ਉਹਦੇ ਚ ਵੀ ਜ਼ਹਿਰ ਸੁੱਟੀ ਹੋਈ ਸੀ ਜਿਹੜੀਆਂ ਪੇਸ਼ਾਕਾਂ ਦੇਂਦੇ ਸੀ ਉਹਨਾਂ ਨੂੰ ਵੀ ਜ਼ਹਿਰ ਲਾ ਕੇ ਸਾਦ ਸੰਗਤ ਨੂੰ ਪਵਾ ਦਿੰਦੇ ਸੀ ਕਹਿੰਦੇ ਥੋੜੀ ਥੋੜੀ ਜ਼ਹਿਰ ਹੌਲੀ ਹੌਲੀ ਕਰਦੀ ਸੀ ਤੇ ਸਾਧ ਸੰਤ ਬੰਦੇ ਦੀ ਮੌਤ ਹੋ ਜਾਂਦੀ ਸੀ ਐਵੇਂ بڑے ਰਾਜੇ ਵੀ ਉੱਥੇ ਪਹਿਲਾਂ ਮਰੇ ਸੀ ਕੈਦ ਦੇ ਵਿੱਚ ਤੇ ਜਿਹੜਾ ਗਵਾਲੀਅਰ ਦੇ ਕਿਲੇ ਚ ਜਾਂਦਾ ਸੀ ਵਾਪਸ ਨਹੀਂ ਸੀ ਆਉਂਦਾ 40 ਦਿਨਾਂ ਦਾ ਸਮਾਂ ਰੱਖਿਆ ਗਿਆ ਸਾਧ ਸੰਗਤ 40 ਦਿਨਾਂ ਦੇ ਸਮੇਂ ਵਿੱਚ ਉਹਨਾਂ ਨੇ ਪੂਰਾ ਜੋਰ ਲਾਇਆ ਕਿ ਸਾਧ ਸੰਗਤ ਗੁਰੂ ਸਾਹਿਬ ਨੂੰ ਅੰਦਰੇ-ਅੰਦਰੀ ਖਤਮ ਕਰ ਦਿਆਂਗੇ ਆਪਾਂ ਬਸ ਸਾਧ ਸੰਗਤ ਇਉਂ ਜਦੋਂ ਸਾਧ ਸੰਗਤ ਉਹਨਾਂ ਨੇ ਪ੍ਰਸ਼ਾਦਾ ਭੇਜਿਆ ਸਤਗੁਰ ਕਹਿੰਦੇ ਅਹੀ ਪ੍ਰਸ਼ਾਦਾ ਨਹੀਂ ਸਾਡੀ ਸਿੰਘ ਹੀ ਤਿਆਰ ਪੰਜ ਸਿੰਘ ਨਾਲ ਗਏ ਸੀਗੇ ਬਾਕੀ ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਨੇ ਵਾਪਸ ਭੇਜਤਾ ਸੀ ਪਰ ਸਾਧ ਸੰਗਤ ਉੱਥੇ ਜਿਹੜਾ ਦਰੋਗਾ ਸੀ ਨਾ ਗਵਾਲੀਅਰ ਜੇ ਗਵਾਲੀਅਰ ਕਿਲੇ ਦੇ ਜਿੰਦੀ ਡਿਊਟੀ ਲਈ ਸੀ ਅਰਦਾਸ ਉਹ ਸਤਗੁਰਾਂ ਜੀ ਦੇ ਦਰਸ਼ਨ ਕਰਕੇ ਤੇ ਥੋੜੇ ਦਿਨਾਂ ਚ ਗੁਰੂ ਸਾਹਿਬ ਜੀ ਦਾ ਉਹ ਸੇਵਕ ਬਣ ਗਿਆ ਸਾਧ ਸੰਗਤਾਂ ਦਾ ਤੇਜ ਪ੍ਰਤਾਪ ਸਤਿਗੁਰਾਂ ਦੀ ਅੰਮ੍ਰਿਤ ਭਰੀ ਦ੍ਰਿਸ਼ਟੀ ਉਸ ਗਵਾਲੀਅਰ ਦੇ ਕਿਲੇ ਵਿੱਚ ਤਾਂ ਆਨੰਦ ਮੰਗਲ ਹੋ ਗਿਆ ਸਾਧ ਸੰਗਤ ਉੱਥੇ ਗੁਰਬਾਣੀ ਦੇ ਫਰਮਾਨ ਹੁੰਦੇ ਨੇ ਉੱਥੇ ਕੀਰਤਨ ਹੁੰਦਾ ਸਤਿਗੁਰ ਜੀ ਆਪ ਜਸ ਕਰਦੇ ਨੇ ਪਰਮੇਸ਼ਰ ਦਾ ਵਿੜਿਆਈਆਂ ਕਰਦੇ ਨੇ ਉਹ ਸਾਰੇ ਰਾਜਿਆਂ ਨੂੰ ਵੀ ਸਾਧ ਸੰਗਤ ਉਹਨਾਂ ਅੰਦਰ ਵੀ ਜਾਨ ਆ ਗਈ ਸਤਿਗੁਰ ਕਹਿੰਦੇ ਡਰੋ ਨਾ ਡਰਨ ਦੀ ਲੋੜ ਨਹੀਂ ਸਤਿਗੁਰਾਂ ਨੇ ਐਸੇ ਬਚਨਾਂ ਦੇ ਬਾਣ ਮਾਰੇ ਉਹ ਰਾਜੇ ਵੀ ਤਗੜੇ ਹੋ ਗਏ ਤੇ ਇਹ ਸਾਰਾ ਗੌਦਿਕ ਦੇਖ ਕੇ ਅਰਦਾਸ ਵੀ ਗੁਰੂ ਦਾ ਸਿੱਖ ਬਣ ਗਿਆ ਸੇਵਕ ਬਣ ਗਿਆ ਤੇ ਜਦੋਂ ਸਾਧ ਸੰਗਤ ਜਦੋਂ ਸਮਾਂ ਕਾਫੀ ਹੁੰਦਾ ਗਿਆ ਤੇ ਚੰਦੂ ਦੇ ਭਾ ਦੀ ਬਣੀ ਹੋਈ ਸੀ ਉਹਨਾਂ ਨੇ ਸਾਧ ਸੰਗਤ ਚਿੱਠੀ ਦੇ ਵਿੱਚ ਲਿਖ ਕੇ ਭੇਜਿਆ ਵੀ ਤੂੰ ਗੁਰੂ ਸਾਹਿਬ ਜੀ ਨੂੰ ਆ ਰੇਸ਼ਮੀ ਜਿਹੜਾ ਚੋਲਾ ਸੀ ਭੇਜ ਰਹੇ ਦੇ ਵਿੱਚ ਜ਼ਹਿਰ ਲਾਈ ਤੇ ਤੂੰ ਪਹਿਨਾ ਦੇ ਤੈਨੂੰ ਬਹੁਤ ਸਾਰਾ ਨਾਮ ਦੇਾਂਗੇ ਤੈਨੂੰ ਬਹੁਤ ਸਾਰੀ ਮਾਇਆ ਦੇਾਂਗੇ ਤੇ ਚੰਦੂ ਗੁਰੂ ਜਿਹੜਾ ਹਰਦਾਸ ਸੀ ਉਤੋਂ ਦਾ ਦਰੂਗਾ ਗਵਾਲੀਅਰ ਦੇ ਕਿਲੇ ਦਾ ਜਿਹੜਾ ਠੇਕੇਦਾਰ ਸੀ ਉਹ ਗੁਰੂ ਦਾ ਸਿੱਖ ਬਣ ਗਿਆ ਸੀ ਉਹਨੇ ਉਹ ਜਾ ਕੇ ਜਿਹੜੀ ਚਿੱਠੀ ਸੀ ਨਾ ਗੁਰੂ ਸਾਹਿਬ ਦੇ ਅੱਗੇ ਰੱਖਤੀ ਆ ਦੇਖੋ ਕੀ ਕਰ ਰਹੀ ਸਾ ਸੰਤ ਸਤਗੁਰੂ ਜੀ ਨੂੰ ਤਾਂ ਪਤਾ ਹੀ ਸੀ ਅੰਤਰ ਜਾਂ ਮੀ ਸੰਤ ਸਤਗੁਰੂ ਪਰ ਸਾ ਸੰਗਤ ਉਹ ਜਿਹੜਾ ਹਰਦਾਸ ਸੀ ਨਾ ਉਤੋਂ ਦਾ ਠਾਕਰ ਉਹਨੂੰ ਫਿਰ ਗੁਰੂ ਸਾਹਿਬ ਜੀ ਨੇ ਸ਼ਾਬਾਸ਼ ਦਿੱਤੀ ਉਹ ਸਿੱਖ ਬਣ ਗਿਆ ਗੁਰੂ ਜੀ ਦਾ ਸਾਧ ਸੰਗਤ ਜਦੋਂ 40 ਦਿਨਾਂ ਤੋਂ ਉੱਪਰ ਹੋ ਗਏ ਕੋਈ ਇਤਿਹਾਸਕਾਰ ਕੋਈ ਕਹਿੰਦਾ ਕੋਈ ਕਹਿੰਦਾ ਸਹਾਜਾਹਾਂਗੀਰ ਨੇ ਸਜ਼ਾ ਸੁਣਾਤੀ 12 ਸਾਲ ਰੱਖਿਆ ਇੱਕ ਕਹਿੰਦਾ ਮੈਖੀ ਵਿਖਿਆ ਸਭ ਕੁਝ ਸਾਧ ਸੰਗਤ ਹੋਰ ਜਿਹੜੇ ਇਤਿਹਾਸਕਾਰ ਉਹਨਾਂ ਨੇ ਕਿਹਾ 2 ਸਾਲ ਰੱਖਿਆ ਸਾਤਸੰਤ ਦੋ ਸਾਲ ਗੁਰੂ ਸਾਹਿਬ ਜੀ ਨੂੰ ਕਿਲੇ ਅੰਦਰ ਰੱਖਿਆ। ਸਾਤਸੰਤ ਜਦੋਂ ਸਾਤਸੰਗਤ ਉਹਨਾਂ ਨੂੰ ਜਹਾਂਗੀਰ ਨੂੰ ਚੇਤਾ ਹੀ ਭਲਾ ਦਿੱਤਾ ਵੀ ਗੁਰੂ ਸਾਹਿਬ ਗਵਾਲੀਅਰ ਦੇ ਕਿਲੇ ਚੇਪਾਰ ਸਾਰੀ ਸਾਤਸੰਗਤ ਜਿਹੜਾ ਜਹਾਂਗੀਰ ਉਹ ਵੀ ਤਾਂ ਲੱਗਦਾ ਹੀ ਸਿੰਦਰ ਉਤੋਂ ਉਤੋਂ ਸਾਤਸੰਤ ਪ੍ਰਸ਼ੰਸ਼ਾ ਕਰਦਾ ਸੀ ਪਰ ਅੰਦਰੋਂ ਉਹ ਦੁਖੀ ਸੀ। ਤੇ ਸਾਤਸੰਗਤ ਕੀ ਹੋਇਆ ਜਦੋਂ ਸਤਗੁਰਾਂ ਜੀ ਨੂੰ 40 ਦਿਨਾਂ ਤੋਂ ਉੱਪਰ ਹੋ ਗਏ ਨਾਂ ਛੱਡਿਆ ਗਿਆ ਤੇ ਸਿੰਘ ਜੱਥੇ ਲੈ ਕੇ ਆਉਣ ਲੱਗ ਗਏ ਗਵਾਲੀਅਰ ਦੇ ਕਿਲੇ ਦੇ ਤੇ ਸਾ ਪ੍ਰਕਰਮਾ ਕਰਕੇ ਮੁਰਜਨ ਕਰਨਾ ਪਰ ਸਿੰਘਾਂ ਦੇ ਜਿੱਥੇ ਆਉਂਦੀ ਵੇਖ ਕੇ ਸਾਧ ਸੰਗਤ ਜahangir ਨੂੰ ਫਿਰ ਫਿਕਰ ਪੈ ਗਿਆ ਜahangir ਨੂੰ ਇੰਨੀ ਕੋਈ ਚਿੰਤਾ ਹੋਈ ਕਹਿੰਦੇ ਬਿਮਾਰ ਹੋ ਗਿਆ ਜਦੋਂ ਬਿਮਾਰ ਹੋ ਗਿਆ ਤੇ ਸੁਪਨੇ ਚ ਡਰਨ ਲੱਗ ਗਿਆ ਸਾਧ ਸੰਗਤ ਮਹਾਂਪੁਰਖ ਇੱਥੇ ਇੱਕ ਬਚਨ ਕਰਦੇ ਕਿ ਗੁਰੂ ਦੇ ਦੋ ਸਿੱਖ ਬੜੇ ਪਿਆਰੇ ਸੀ ਜਿਹੜੇ ਭਗਤੀ ਵਿੱਚ ਪੂਰੇ ਸੀ ਭਾਈ ਪੁਰਾਣਾ ਤੇ ਭਾਈ ਜੇਠਾ ਉਹ ਨਾਲ ਹੀ ਸੀ ਗੁਰੂ ਸਾਹਿਬ ਜੀ ਦੇ ਤੇ ਉਹ ਕੀ ਕਰਦੇ ਸੀਗੇ ਉਹ ਉਹ ਆਪਣੀ ਕਾਇਆ ਜਾਂਦੇ ਸੀ ਕਾਇਆ ਪਲਟ ਕੇ ਸ਼ੇਰ ਦਾ ਰੂਪ ਧਾਰਨ ਕਰਕੇ ਜਹਾਂਗੀਰ ਦੇ ਕੋਤੇ ਜਾ ਚੜਦੇ ਸੀ ਕਹਿੰਦੇ ਜਹਾਂਗੀਰ ਜਦੋਂ ਇਹ ਸ਼ੇਰ ਦੇ ਰੂਪ ਜਾ ਚੜਦੇ ਸੀ ਤੇ ਜਹਾਂਗੀਰ ਡਰ ਜਾਂਦਾ ਸੀ ਕਹਿੰਦਾ ਉਹ ਖਾ ਲਿਆ ਮੈਨੂੰ ਖਾ ਲਿਆ ਮੈਨੂੰ ਬਚਾਓ ਸਤਿਗੁਰੂ ਤੇ ਸਤਿਗੁਰ ਜੀ ਕੰਨ ਤੋਂ ਫੜ ਕੇ ਨਾ ਤੇ ਸ਼ੇਰ ਨੂੰ ਪਾਸੇ ਕਰ ਦਿੰਦੇ ਸਨ ਸਾਦ ਸੰਗਤ ਜਹਾਂਗੀਰ ਦੇ ਥੋੜੀ ਜੀ ਸ਼ਰਦਾ ਵੀ ਬਣੀ ਸੀ ਕਿ ਸਤਗੁਰੂ ਬਹੁਤ ਤੇਜ ਪ੍ਰਤਾਪ ਵਾਲੇ ਨੇ ਇਹ ਵਾਕਿਆ ਰੱਬ ਦੇ ਫਕੀਰ ਨੇ ਪਰ ਸਾਸ ਅੰਦਰੋਂ ਫਿਰ ਉਹੀ ਸੀ ਕਿਤੇ ਮੇਰਾ ਤਖਤਾ ਨਾ ਪਲਟਿਆ ਜਾਵੇ ਕਿਤੇ ਮੇਰੇ ਨਾਲ ਇਉਂ ਨਾ ਜਾਵੇ ਇਹਦੇ ਵਿੱਚੋਂ ਇੰਨਾ ਕੁ ਬਿਮਾਰ ਹੋ ਗਿਆ ਸਾਦ ਸੰਗਤ ਜਹਾਂਗੀਰ ਦੀ ਜਿਹੜੀ ਘਰ ਵਾਲੀ ਸੀ ਉਹ ਸਾਈ ਮੀਆਂ ਮੀਰ ਕੋਲੇ ਗਈ ਉਹਨਾਂ ਨੂੰ ਲੈ ਕੇ ਆਏ ਸਾਈ ਮੀਆਂ ਮੀਰ ਜੀ ਨੇ ਆਖਿਆ ਜਹਾਂਗੀਰ ਤੂੰ ਉਸ ਫਕੀਰ ਨੂੰ ਅੰਦਰ ਕੈਦ ਕਿੱਤਾ ਜਿਹੜਾ ਅੱਲਾ ਦਾ ਰੂਪ ਹੈ ਉਹਨੂੰ ਬਾਹਰ ਕੱਢ ਤਾਂ ਤੂੰ ਬਚੇਗਾ ਨਹੀਂ ਤੂੰ ਬਚ ਨਹੀਂ ਸਕਦਾ ਐਨੀ ਗੁਸਾ ਸਾਂ ਇੰਨਾ ਗੁ ਚਿੰਤਤ ਹੋ ਗਿਆ ਸੀ ਉਹਨੂੰ ਹਰ ਵੇਲੇ ਮੌਤ ਦਿਸਦੀ ਸੀ ਕਹਿੰਦੇ ਨਹੀਂ ਤੂੰ ਮਰ ਜਾਵੇਂਗਾ ਉਸ ਅੱਲਾ ਦੇ ਫਕੀਰ ਨੇ ਆਖਿਆ ਸੀਗਾ ਸਾਈ ਮੀਆਂ ਮੀਰ ਨੇ ਕਿ ਜਾਂ ਗੀਰ ਜੇ ਤੂੰ ਉਹ ਗੁਰੂ ਸਾਹਿਬ ਜੀ ਨੂੰ ਨਾ ਛੱਡਿਆ ਤੇ ਤੂੰ ਮਲਿਆ ਮੇਟ ਹੋ ਜਾਵੇਂਗਾ ਔਰ ਤੇਨੂੰ ਰੋਗ ਕੋਈ ਨਹੀਂ ਉਹਨਾਂ ਨੂੰ ਬਾਹਰ ਕੱਢਦਾ ਤੇ ਜਹਾਂਗੀਰ ਨੂੰ ਡਰਦੇ ਹੋਏ ਨੂੰ ਕੱਢਣਾ ਪਿਆ ਸਾਸ ਜਹਾਂਗੀਰ ਕਹਿੰਦਾ ਜਾਓ ਗੁਰੂ ਸਾਹਿਬ ਜੀ ਨੂੰ ਲੈ ਕੇ ਆਓ ਤੇ ਜਦੋਂ ਤਿਆਰੀ ਹੋਈ ਤੇ ਰਾਜੇ ਸਾਰੇ ਰੋਣ ਲੱਗੇ ਸੱਚੇ ਬਾਦਸ਼ਾਹ ਸਾਨੂੰ ਵੀ ਜਾ ਜਾਓ ਨਾ ਤੇ ਜਾ ਸਾਨੂੰ ਵੀ ਲੈ ਕੇ ਫਿਰ ਸਤਗੁਰੂ ਜੀ ਕਹਿੰਦੇ ਅਸੀਂ ਨਹੀਂ ਆਉਣਾ ਜਹਾਂਗੀਰ ਜਹਾਂਗੀਰ ਨੂੰ ਕਹਿ ਦਿਓ ਅਸੀਂ ਨਹੀਂ ਆਉਣਾ ਜੇ ਅਸੀਂ ਆਏ ਤੇ ਸਾਰੇ ਰਾਜੇ ਵੀ ਨਾਲ ਆਉਣਗੇ ਫਿਰ ਸਾਹਿਬ ਜੀ ਜਹਾਂਗੀਰ ਨੂੰ ਮੌਤ ਦਿਸਦੀ ਸੀ ਕਹਿਣ ਲੱਗਾ ਗੁਰੂ ਜੀ ਦੇ ਚੋਲੇ ਦੀਆਂ ਕਲੀਆਂ ਫੜ ਕੇ ਜਿੰਨੇ ਰਾਜੇ ਆ ਸਕਦੇ ਬਾਹਰ ਆਜੋ ਤੇ ਸਾਹਿਬ ਜੀ ਫਿਰ ਰਾਤੂ ਰਾਤ 52 ਕਲੀਆਂ ਦਾ ਚੋਲਾ ਸਰਾਇਆ ਸਤਗੁਰਾਂ ਨੇ ਪਹਿਨਿਆ ਤੇ ਰਾਜਿਆਂ ਨੂੰ ਇੱਕ ਇੱਕ ਕਲੀ ਜਦੋਂ ਫੜਾਈ ਤੇ ਸਾਰੇ ਰਾਜੇ ਹੀ ਬਾਹਰ ਆ ਗਏ ਨਾਲ ਸਾਧ ਸੰਗਤ ਜਦੋਂ ਉਹ ਰਾਜੇ ਬਹਾ ਬਾਰਾਏ ਬੁੰਜਾ ਦੀ ਬੁੰਜਾ ਗਵਾਲੀਅਰ ਦੇ ਕਿਲੇ ਚੋਂ ਉਹ ਜਿਨ੍ਹਾਂ ਨੇ ਸਾਧ ਸੰਗਤ ਉਸ ਟਾਈਮ ਤੇ ਦੇਖਿਆ ਨਿਹਾਲ ਹੋ ਗਈ ਸਤਿਗੁਰਾਂ ਜੀ ਦਾ ਇਹ ਕਾਰਤਕ ਦੇਖ ਕੇ ਸਾਧ ਸੰਗਤ ਜਹਾਂਗੀਰ ਨੇ ਮਾਫੀ ਮੰਗੀ ਕਹਿਣ ਲੱਗਾ ਜੀ ਮੇਰੇ ਤੋਂ ਭੁੱਲ ਹੋ ਗਈ ਮੈਨੂੰ ਚੇਤੇ ਹੀ ਭੁੱਲ ਗਿਆ ਤੁਹਾਨੂੰ ਗਵਾਲੀਅਰ ਦੇ ਕਿਲੇ ਚੋਂ ਬਾਹਰ ਕਢਣਾ ਸੀ ਸਾਧ ਸੰਗਤ ਉੱਥੇ ਫਿਰ ਸਾਈ ਮੀਆਂ ਮੀਰ ਨੇ ਆਖਿਆ ਇਹ ਦਰਗਾਹੀ ਸਤਿਗੁਰ ਨੇ ਸਏ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਿਆਰੇ ਲਾਲ ਫਰਜ਼ੰਦ ਨੇ ਇਹ ਨਿਰੰਕਾਰ ਦਾ ਸਰੂਪ ਨੇ ਅੱਲਾ ਦਾ ਰੂਪ ਨੇ ਸਾਦ ਸੰਗਤ ਜਹਾਂਗੀਰ ਬੜਾ ਖੁਸ਼ ਹੋਇਆ ਜਦੋਂ ਐਸਾ ਘੋਲਤ ਦੇਖਿਆ ਜਦੋਂ ਸਤਗੁਰੂ ਜੀ ਬਾਹਰ ਆਏ ਤੇ ਜਹਾਂਗੀਰ ਨੂੰ ਅੰਦਰੋਂ ਸ਼ਾਂਤੀ ਜੀ ਆਈ ਸਾਦ ਸੰਗਤ ਠੀਕ ਹੋ ਗਿਆ ਤੇ ਜਹਾਂਗੀਰ ਕਹਿੰਦਾ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ ਮੈਨੂੰ ਕੋਈ ਸੇਵਾ ਬਖਸ਼ੋ ਉਸ ਟਾਈਮ ਤੇ ਫਿਰ ਸਤਗੁਰਾਂ ਜੀ ਨੇ ਆਖਿਆ ਸਾਡਾ ਚੰਦੂ ਸਾਨੂੰ ਦੇ ਦੇ ਸਾਡੇ ਸਾਡੇ ਚੰਦੂ ਨੂੰ ਦੇ ਦੇ ਸਨ ਇਨੇ ਸਾਡੇ ਪਿਤਾ ਨੂੰ ਜ਼ਬਰਨ ਇਹ ਸ਼ਹੀਦ ਕੀਤਾ ਇਹੋ ਜੀਆਂ ਮੰਗਾ ਰੱਖ ਕੇ ਸਾਧ ਸੰਗਤ ਤੇ ਜਹਾਂਗੀਰ ਨੂੰ ਕੁਝ ਪਤਾ ਸੀ ਕੁਝ ਗੱਲਾਂ ਦਾ ਨਹੀਂ ਸੀ ਪਤਾ ਸਾਧ ਸੰਗਤ ਉਸ ਟਾਈਮ ਤੇ ਫਿਰ ਸਾਧ ਸੰਗਤ ਚੰਦੂ ਨੂੰ ਗੁਰੂ ਸਾਹਿਬ ਜੀ ਨੇ ਸਾਧ ਸੰਗਤ ਲਿਆ ਉਹ ਮਾਲਾ ਦੀ ਮੰਤਾ ਮਸਾਂ ਮਾਲਾ ਦੇਖ ਕੇ ਜਿਹੜੀਆਂ ਦੀ ਮਾਲਾ ਸੀ ਨਾ ਭਾਈ ਸਤਗੁਰੂ ਦੀ ਗੱਲ ਵਿੱਚ ਤੇ ਜਹਾਂਗੀਰ ਨੂੰ ਪਸੰਦ ਬੜੀ ਆਈ ਕਹਿਣ ਲੱਗਾ ਇਹ ਨੰਕਾ ਇੱਕ ਮਾਲਾ ਦਾ ਮੈਨੂੰ ਦੇ ਦਿਓ ਸਤਿਗੁਰ ਕਹਿੰਦੇ ਸਾਡੇ ਪਿਤਾ ਦੀ ਇਹ ਮਾਲਾ ਤੇਰੇ ਚੰਦੂ ਦੇ ਕੋਲ ਹੈ ਤੇ ਤੈਨੂੰ ਸਾਰੀ ਮਾਲਾ ਹੀ ਲੈਣੀ ਹੈ ਤੇ ਚੰਦੂ ਉਥੇ ਜਦੋਂ ਮੁਕਰਿਆ ਸ਼ਾਸਨ ਜਹਾਂਗੀਰ ਜਹਾਂਗੀਰ ਕੋਲੇ ਚੰਦੂ ਮੁਕਰਿਆ ਕਹਿਣ ਲੱਗਾ ਨਹੀਂ ਨਹੀਂ ਮੇਰੇ ਕੋਲੇ ਕੋਈ ਮਾਲ ਨਹੀਂ ਸਤਿਗੁਰੂ ਕਹਿੰਦੇ ਨੇ ਐਸ ਚਬਾਰੇ ਵਿੱਚ ਐਸ ਰੰਗ ਦੇ ਕਮੀਜ਼ ਵਿੱਚ ਉਹ ਮਾਲਾ ਪਾਈ ਕੱਢ ਕੇ ਲਿਆਓ ਜਦੋਂ ਕੱਢ ਕੇ ਲਿਆਂਦੀ ਚੰਦੂ ਸ਼ਰਮਸਾਰ ਹੋਇਆ ਤੇ ਜਹਾਂਗੀਰ ਕਹਿੰਦਾ ਤੂੰ ਮੇਰਾ ਵਜ਼ੀਰ ਹੋ ਕੇ ਤੇ ਮੈਨੂੰ ਹੀ ਤੂੰ ਝੂਠ ਬੋਲਿਆ ਸਤਿਗੁਰੂ ਜੀ ਜਹਾਂਗੀਰ ਨੂੰ ਜਹਾਂਗੀਰ ਸਤਿਗੁਰੂ ਜੀ ਨੂੰ ਕਹਿਣ ਲੱਗਾ ਪਾਦਸ਼ਾ ਇਹ ਮੇ ਕਈ ਨਹੀਂ ਬਣਿਆ ਤੇ ਕਿਹਦਾ ਬਣੂਗਾ ਤੁਸੀਂ ਜਿਵੇਂ ਕਹੋਗੇ ਉਵੇਂ ਉਹ ਕਹਿੰਦੇ ਚੰਦੂ ਹੀ ਸਾਨੂੰ ਦੇ ਚੰਦੂ ਨੂੰ ਫਿਰ ਉਸ ਉਸ ਟਾਈਮ ਤੇ ਸਾਧ ਸੰਗਤ ਕਸੀਟ ਕੇ ਲਿਆਂਦਾ ਗਿਆ ਨੱਕ ਵਿੱਚ ਨਥ ਪਾ ਕੇ ਭਾਵ ਸਾਧ ਸੰਗਤ ਜਿਵੇਂ ਚੰਦੂ ਨੇ ਜਲਮ ਕੀਤਾ ਨਾ ਫਿਰ ਜਲਮ ਦੀ ਸਜ਼ਾ ਤਾਂ ਉਹਨੂੰ ਮਿਲ ਨਹੀਂ ਮਿਲਨੀ ਸੀ ਸਾਧ ਸੰਗਤ ਆਉ ਉਹ ਸਤਿਗੁਰ ਜੀ ਸੱਚੇ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲੇ ਚੋਂ ਆਏ ਤੇ ਕਹਿੰਦੇ ਉਸ ਦਰੋਗੇ ਦੇ ਘਰ ਗਏ ਠਾਕੁਰ ਹਰਦਾ ਅਰਦਾਸ ਸੀ ਜਿਹੜਾ ਦਰੋਗਾ ਉਸ ਟਾਈਮ ਤੇ ਉਹਦੇ ਘਰ ਗਏ ਕਿਉਂਕਿ ਬਹੁਤ ਸਾਧ ਸੰਗਤ ਸ਼ਰਧਾਂ ਵਾਲਾ ਸਿੱਖ ਬਣ ਗਿਆ ਸੀ ਤੇ ਸਾਧ ਸੰਗਤ ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਦੀਪਵਾਲਾ ਹੋਈ ਫਿਰ ਅੰਮ੍ਰਿਤਸਰ ਸਾਹਿਬ ਸਾਧ ਸੰਦਲਾਲੀ ਤੇ ਸੰਗਤਾਂ ਇਕੱਠੀਆਂ ਹੁੰਦੀਆਂ ਸਨ ਤੇ ਸਾਧ ਸੰਗਤ ਇਹ ਦਿਨ ਮਿੱਥਿਆ ਗਿਆ ਦੀਵਾਲੀ ਵਾਲੇ ਦਿਨ ਸਾਧ ਸੰਗਤ ਨਾਲੇ ਤਾਂ ਸਤਿਗੁਰਾਂ ਜੀ ਦੇ ਆਉਣ ਦੀ ਖੁਸ਼ੀ ਵਿੱਚ ਘਰ ਉਹਦੇ ਦੀਵੇ ਜਗਾਏ ਧੰਨ ਪਿਆਰੇ ਬਾਬਾ ਬੁੱਢਾ ਜੀ ਨੇ ਧੰਨ ਪਿਆਰੇ ਬਾਬਾ ਬੁੱਢਾ ਜੀ ਨੇ ਸਾਰੀਆਂ ਸੰਗਤਾਂ ਤੋਂ ਸਾਧ ਸੰਗਤ ਉਹ ਦਿਨ ਅੱਜ ਬੰਦੀ ਛੋੜ ਤੁਸੀਂ ਸਾਰਿਆਂ ਨੇ ਮਨਾਇਆ ਸਤਿਗੁਰੂ ਕਿਰਪਾ ਕਰਨ ਸਮਾ ਉਹਨਾਂ ਕੋ ਹੁੰਦਾ ਹੈ ਸਾਹ ਸੰਕੀ ਬੰਦਾ ਇਤਿਹਾਸ ਸੁਣਾਵੇ ਨਾ ਸੁਣਾਉਣ ਲੱਗਿਆ ਆਨੰਦ ਆਉਂਦਾ ਤੇ ਨਾ ਸੁਣਨ ਬਲਿਆਂ ਨੂੰ ਆਨੰਦ ਹੋਣਾ ਕਾਲੀ ਕਾਲੀ ਜਿ ਕਈ ਉਹ ਵਜਨ ਰਹਿ ਜਾਂਦੀ ਸਤ ਸੰਗਤ ਆਓ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਤ ਦੇਣਾ ਨਹੀਂ ਦੇ ਸਕਦੇ ਜਿਨ੍ਹਾਂ ਨੇ ਗਵਾਲੀਅਰ ਦੇ ਕਿਲੇ ਵਿੱਚ ਆਨੰਦ ਮੰਗਲ ਕਰ ਦਿੱਤੇ ਸੱਚਖੰਡ ਬਣਾ ਦਿੱਤਾ ਸਤ ਸੰਗਤ ਉਹ 52 ਰਾਜਿਆਂ ਨੂੰ ਜੀਵਨ ਦਾਤ ਦਿੱਤਾ ਉਹਨਾਂ ਨੂੰ ਜਿਉਣ ਦਾ ਢੰਗ ਸਿਖਾਇਆ ਸਤ ਸੰਗਤ ਉਹ ਅੱਜ ਸਤਗੁਰੂ ਅੱਜ ਵੀ ਸਤ ਸੰਗਤ ਕਿਰਪਾ ਕਰਦੇ ਨੇ ਜੀ ਪਾਤਸ਼ਾਹ ਆਪਣੀਆਂ ਪਿਆਰਿਆਂ ਤੇ ਆਪਣੀਆਂ ਸੰਗਤਾਂ ਤੇ ਅੱਜ ਵੀ ਛੋਲੀਆਂ ਭਰ ਰਹੇ ਨੇ ਤੇ ਰਹਿੰਦੀ ਦੁਨੀਆ ਤੱਕ ਮੇਰੇ ਪਿਆਰੀ ਸਤਿਗੁਰੂ ਇਉਂ ਹੀ ਛੋਲੀਆਂ ਭਰਦੇ ਰਹਿਣਗੇ ਆ ਉਸਤਨ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਾਚ ਸੰਜਾਇ ਦੇ ਕਾਰ ਕਰੀਏ ਉਹ ਪਿਆਰੀ ਸਤਿਗੁਰੂ ਤੂੰ ਭਰ ਸੁਆਮੀ ਮੇਰਾ ਸੰਤਾਂ ਪ੍ਰਵਾਸਾ ਤੇਰਾ ਨਾਨਕ ਪ੍ਰਭ ਸਰਨਾਈ ਮੁਖ ਨਿੰਦਕੇ ਛਾਈ ਵੱਡੇ ਪਾ ਗੁਰੂ ਕੀ ਸੰਤਾਂ ਦੀ ਜੀ ਆਇਆਂ ਬੰਦੀ ਛੋੜ ਤੇਰਾ ਨਾਮ ਹੈ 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 ਤੈਨੂੰ ਬਖਸ਼ਣ ਹਾਰਾ ਰੱਖ ਦੇ ਬੰਦੀ ਛੋੜ ਤੇਰਾ ਨਾਮ ਹੈ ਤੈਨੂੰ ਬਖਸ਼ਣਵਾ ਬੰਦੀ ਛੋੜ ਤੇਰਾ ਨਾਮ ਹੈ ਰੰਨ ਬਖਸ਼ਣ ਹਾਰ ਆਖ ਦੇ ਬੰਦੀ ਛੋੜ ਤੇਰਾ ਨਾਮ ਹੈ ਰੰਨ ਬਖਸ਼ਣ ਹਾਰ ਆਖ ਦੇ ਬੰਦੀ ਛੋੜ ਤੇਰਾ ਨਾਮ ਹੈ ਬੰਦੀ ਛੋੜ ਤੇਰਾ ਨਾਮ ਹੈ ਬੰਦੀ ਛੋੜ ਤੇਰਾ ਨਾਮ ਹੈ ਬੰਦੀ ਛੋੜ ਕੰਢੀ ਛੋੜ ਤੇਰਾ ਨਾਮ ਹੈ ਮੈਨੂੰ ਬਖਸ਼ਣ ਹਾਰਾ ਆਖ ਦੇ ਸਤ ਗੁਰੂ ਬਖਸ਼ ਲੈ ਤੈਨੂੰ ਬਖਸ਼ਣ ਹਾਰਾ ਆਖ ਦੇ ਸਤ ਗੁਰੂ ਬਖਸ਼ ਲੈ ਤੈਨੂੰ ਬਖਸ਼ਣ ਹਾਰਾ ਆਖ ਦੇ ਸਤ ਗੁਰੂ ਬਖਸ਼ ਲੈ ਆਓ ਸਤ ਗੁਰਾਂ ਦੇ ਚਰਨਾਂ ਚ ਬੇਨਤੀ ਕਰੀਏ ਸਤਿਗੁਰੂ ਅਸੀਂ ਵੀ ਬੰਦਨਾ ਵਿੱਚ ਬੰਨੇ ਹੋਏ ਆ ਕਿਤੇ ਪਰਿਵਾਰ ਦੀ ਚਿੰਤਾ ਕਿਤੇ ਕਾਰੋਬਾਰ ਦੀ ਚਿੰਤਾ ਕਿਤੇ ਸਾਧ ਸੰਗਤ ਚੌਧਰ ਦੀ ਚਿੰਤਾ ਕਿਤੇ ਕੋਈ ਚਿੰਤਾ ਕੋਈ ਕੋਈ ਚਿੰਤਾ ਸਾਸੀ ਵੀ ਸੱਚੇ ਪਾਤਸ਼ਾਹ ਨ ਬੰਦਨਾ ਵਿੱਚ ਬੰਨਿਆ ਜਿਵੇਂ ਉਹਨਾਂ ਰਾਜਿਆਂ ਨੂੰ ਸੱਚੇ ਪਾਤਸ਼ਾਹ ਛਡਾਇਆ ਸਾਡੇ ਵੀ ਮਨ ਨੂੰ ਇਸ ਕਿਲੇ ਵਿੱਚੋਂ ਸਰੀਰ ਦੇ ਕਿਲੇ ਵਿੱਚੋਂ ਵਿਚਾਰਾਂ ਦੇ ਕਿਲੇ ਵਿੱਚੋਂ ਸਨ ਵੀ ਛਡਾਓ ਆਪ ਦੀ ਬਣਾਓ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ ਹੋਈਆਂ ਬੁੱਲਾਂ ਦੀ ਖਿਮਾ ਬਖਸ਼ਿਓ ਆਸੀਸ ਰਖਿਓ ਸਾਰੀ ਫਤਿਹ ਬਲਾਉ ਗਜਬਜ ਕੀ ਵਾਹਿਗੁਰੂ ਜੀ ਖਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰ ਨਾਲ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਸਤਨਾਮ ਸ੍ਰੀ ਵਾਹਿ